Umesh ਪਹਿਲਵਾਨ ਮਥੁਰਾ ਖੜਾ, ਲੀਲੂ ਪਹਿਲਵਾਨ ਦਾ ਲਾੜ ਪਰ ਹਰਿਆਣਾ। ਤੇ ਵੀਰੇ ਬਈ ਮੇਰਾ ਖਿਆਲ ਹੈ ਦਰਸ਼ਕੋ ਸਾਲ ਡੇਢ ਸਾਲ ਬਾਅਦ ਕੁਸ਼ਤੀ ਹੋਣ ਲੱਗੀ ਹੈ।
ਹੂੰ
ਹਾਂ, ਇਹ ਬਾਬਤ ਲਾ ਹੋਈ ਸੀਗੀ
Banota kushti
ਡੇਢ ਕੁ
ਪਿਛਲੇ ਸਾਲ।
dangal R S Pura,
season ਬਾਅਦ ਜਿਹੜੀ ਕੁਸ਼ਤੀ ਹੋਣ ਲੱਗੀ ਹੈ ਬਈ ਦਰਸ਼ਕ ਵੀਰਾਂ ਨੂੰ ਵੇਖਦੇ ਥੋੜੇ ਥੋੜੇ ਪਿੱਛੇ ਹੋ ਜਾਓ, ਢੋਲੀਆਂ ਨੇ ਵੀ ਗੇੜਾ ਲਾਉਣਾ ਹੈ।
ਸ਼ਾਨਦਾਰ ਕੁਸ਼ਤੀ mirza iran umesh Mathura।
ਬਈ ਇੱਕ ਵਾਰ ਤਾੜੀਆਂ ਲਾਓ ਸਾਰੀ ਸੰਗਤ ਜ਼ੋਰਦਾਰ ਦੋਨੋਂ ਪਹਿਲਵਾਨਾਂ ਦੇ ਲਈ।
ਕਾਫੀ ਸਮੇਂ ਬਾਅਦ ਉਮੇਸ਼ ਮਥੁਰਾ ਜੀ ਦਿਖੇ ਨੇ।
ਜੇਕੇ ਲਾਈਵ ਟੀਵੀ ਤਾਂ ਪਰਲੀ ਸਾਈਡ ਤੇ ਬਣਾ ਮੇਰਾ ਵੀਰ, ਪਰਲੀ ਸਾਈਡ ਤੇ, ਇਹ ਤਾਂ ਲਾਈਵ ਚੱਲਦੀ।
ਸ਼ਾਨਦਾਰ ਕੁਸ਼ਤੀ ਹੋਊਗੀ ਦੋਸਤੋ, ਮਜ਼ਾ ਆਉਣ ਵਾਲਾ ਕਾਫੀ।
ਔਰ ਬਾਕੀ ਸਾਰੇ ਦਰਸ਼ਕ ਆਪਣੀ ਆਪਣੀ ਜਗ੍ਹਾ ਤੇ ਬੈਠ ਜਾਓ ਪਲੀਜ਼, ਹਾਰ ਬਣ ਕੇ ਬੇਨਤੀ ਹੈ, ਸਾਰੇ ਥੱਲੇ ਬੈਠ ਜਾਓ।
ਟੱਕਰ ਦੇ ਬਰਾਬਰ ਦੇ ਜੋੜ ਇੱਕਦਮ ਨੰਬਰ ਇੱਕ। ਓਹ ਵਿਗੜ ਗਿਆ ਕੰਮ ਭਾਈ, ਵਿਗੜ ਗਿਆ ਵਿਗੜ ਗਿਆ।
ਸਿੰਧੂ ਸ਼ਰਮਾ ਚਨਿਆਣੀ ਉਧਰ।
ਓਹੋ ਕਿਆ ਬਾਤ ਹੈ ਯਾਰ, ਕਿੱਥੇ ਜਾ ਦਾ ਮਾਰਿਆ ਮਿਰਜ਼ਾ ਇਰਾਨ ਨੇ। ਹਾਂਜੀ ਨਮਸਕਾਰ ਨਮਸਕਾਰ, ਸਤਿ ਸ੍ਰੀ ਅਕਾਲ ਦੋਸਤੋ। ਇਹ ਜਿਹੜੀ ਵੀਡੀਓ ਤੁਸੀਂ ਦੇਖ ਰਹੇ ਹੋ ਇਹ ਕੱਲ੍ਹ ਕੁਸ਼ਤੀ ਹੋਈ ਹੈ ਬਨੋਟਾ ਆਰ ਐਸ ਪੁਰਾ ਦੇ ਵਿੱਚ। ਬਹੁਤ ਹੀ ਵਧੀਆ ਕੁਸ਼ਤੀ ਹੈ, ਝੰਡੀ ਦੀ ਕੁਸ਼ਤੀ, ਮਾਲੀ ਦੀ ਕੁਸ਼ਤੀ ਜਿਹੜੀ ਸੀਗੀ ਹੋਈ ਬਹੁਤ ਵਧੀਆ ਦੋ ਮੱਲਾਂ ਦੇ ਵਿੱਚ, ਮਿਰਜ਼ਾ ਇਰਾਨ ਤੇ ਉਮੇਸ਼ ਮਥੁਰਾ। ਹਾਂਜੀ ਬਹੁਤ ਵਧੀਆ ਮੱਲ ਨੇ ਦੋਨੇ, ਵਧੀਆ ਬੋਡੀਆਂ ਦੇ ਮਾਲਕ, ਲੰਬਾਈ ਚੌੜਾਈ ਸ਼ਕਲ ਸੂਰਤ ਸਭ ਕੁਝ ਦਿੱਤਾ ਰੱਬ ਨੇ ਤਾਕਤ ਦੇ ਨਾਲ ਇਹਨਾਂ ਨੂੰ, ਔਰ ਬਹੁਤ ਵਧੀਆ ਜੋੜੀ ਸੀ ਔਰ ਬਹੁਤ ਵਧੀਆ ਕੁਸ਼ਤੀ ਹੋਣੀ ਸੀ, ਪਰ ਬਹੁਤ ਵਧੀਆ ਨਹੀਂ ਹੋਈ। ਲੋਕਾਂ ਨੂੰ ਇਹੀ ਲੱਗਦਾ ਸੀਗਾ ਉਮੇਸ਼ ਮਥੁਰਾ ਨੂੰ ਮੈਂ ਬਹੁਤ ਸਮੇਂ ਤੋਂ, ਮਹੀਨਾ ਦੋ ਮਹੀਨਾ ਹੋ ਗਿਆ ਪੰਜਾਬ ਦੇ ਵਿੱਚ ਇੱਕ ਵੀ ਕੁਸ਼ਤੀ ਨਹੀਂ ਲੜਿਆ, ਪਰ ਮਜ਼ਾ ਨਹੀਂ ਆਇਆ ਯਾਰ। ਬਹੁਤ ਵਧੀਆ ਮੱਲ ਹੈ। ਕਦੀ ਉਹਦੀ ਕੁਸ਼ਤੀ ਜੱਸਾ ਪੱਟੀ ਨਾਲ ਹੁੰਦੀ ਹੈ, ਕਦੇ ਸਿਕੰਦਰ ਸ਼ੇਖ ਨਾਲ ਹੁੰਦੀ ਹੈ, ਕਦੀ ਉਹ ਭੁਪਿੰਦਰ ਅਜਨਾਲਾ ਨਾਲ ਹੁੰਦੀ ਹੈ, ਕਦੀ ਪ੍ਰਿਤਪਾਲ ਫਗਵਾੜਾ ਨਾਲ ਹੁੰਦੀ ਹੈ, ਕਦੀ ਵਿਨੀਆ ਜੰਮੂ ਨਾਲ ਹੁੰਦੀ ਹੈ, ਕਦੀ ਢਹਿੰਦਾ ਤੇ ਕਦੀ ਢਾਂਦਾ। ਮੱਲ ਬਹੁਤ ਟੱਕਰਦਾ, ਮਜ਼ਾ ਬਹੁਤ ਦਿੰਦਾ, ਦਾ ਪੇਚ ਵਧੀਆ ਮਾਰਦਾ ਔਰ ਘੁਲਦਾ ਬਹੁਤ ਵਧੀਆ ਯਾਰ। ਬਹੁਤ ਮਜ਼ਾ ਆਉਣਾ ਸੀ ਕੁਸ਼ਤੀ ਦੇ ਵਿੱਚ, ਪਰ ਇੱਥੇ ਮਿਰਜ਼ਾ ਇਰਾਨ ਆ ਕੀ ਕਰ ਗਿਆ ਦੋ ਮਿੰਟ ਦੇ ਵਿੱਚ ਹੀ। ਦੋ ਮਿੰਟ ਕੀ ਇੱਕ ਮਿੰਟ ਨਹੀਂ ਲੱਗਿਆ, ਇੱਕ ਮਿੰਟ 'ਚ ਕੁਸ਼ਤੀ ਚਿੱਤ ਹੋਈ ਹੈ ਦੋਸਤੋ। ਐਡੀ ਵੱਡੀ ਤਕੜੀ ਕੁਸ਼ਤੀ ਨੂੰ ਇੱਕ ਮਿੰਟ ਦੇ ਵਿੱਚ ਚਿੱਤ ਹੋ ਜੇ ਤਾਂ ਇਹਨੂੰ ਹੁਣ ਕੀ ਕਹਿ ਸਕਦੇ ਹਾਂ। ਜਿਵੇਂ ਉਹ ਕਹਿ ਰਹੇ ਨੇ ਵਾਹ ਓਏ ਕਿਸਮਤ ਦਿਆ ਬਲੀਆ, ਰਿੱਧੀ ਖੀਰ ਤੇ ਬਣ ਗਿਆ ਦਲੀਆ, ਕਿਉਂਕਿ ਖੀਰ ਦੇ ਵਿੱਚ ਖੀਰ ਥੋੜ੍ਹੀ ਜਿਹੀ ਦੇ ਵਿੱਚ ਤੇ ਜ਼ਿਆਦਾ ਪਾਣੀ ਜ਼ਿਆਦਾ ਪੈ ਗਿਆ ਤੇ ਜ਼ਿਆਦਾ ਘੁਲ ਗਈ, ਉਹਦਾ ਪਤਾ ਹੀ ਨਹੀਂ ਲੱਗਦਾ ਵੀ ਇਹ ਖੀਰ ਪੱਪਾ ਕੀ ਬਣ ਗਿਆ। ਯਾਰ ਬੜਾ ਬੁਰਾ ਹੋ ਗਿਆ ਕੰਮ। ਇੱਕਦਮ ਮਿਰਜ਼ਾ ਇਰਾਨ ਟੁੱਟ ਕੇ ਪੈ ਗਿਆ, ਇਹੋ ਜਿਹਾ ਦਾ ਭਰ ਲਿਆ ਉਹਨੇ, ਹਿੱਲਣ ਜੋਗਾ ਹੀ ਨਹੀਂ ਛੱਡਿਆ ਉਮੇਸ਼ ਮਥੁਰਾ ਨੂੰ, ਐ ਜਕੜ ਲਿਆ ਜਿਵੇਂ ਸੱਪ ਇੱਕ ਵਾਰੀ ਗੋਲ ਕੁੰਡੀ ਪਾ ਕੇ ਫਸਾ ਲੈਂਦਾ ਨਾ ਕਿਸੇ ਚੀਜ਼ ਨੂੰ, ਜਕੜ ਲੈਂਦਾ। ਭਾਈ ਐਡੀ ਤਕੜੀ ਪਕੜੇ ਦੀ ਯਾਰ ਮਿਰਜ਼ਾ ਇਰਾਨ ਦੀ, ਕਮਾਲ ਹੀ ਕਰਤੀ ਉਹਨੇ। ਆਪਣਾ ਉਮੇਸ਼ ਮਥੁਰਾ ਨੂੰ ਸਿੱਧੇ ਹੋਣ ਹੀ ਨਹੀਂ ਦਿੱਤਾ, ਬਸ ਇਹੋ ਜਿਹਾ ਦਾ ਭਰਿਆ, ਜੱਫਾ ਹੀ ਭਰ ਲਿਆ, ਬਸ ਛੱਡੇ ਹੀ ਨਹੀਂ ਮੁੜ ਕੇ। ਲੰਗੋਟ ਨੂੰ ਹੱਥ ਪਾ ਕੇ ਇੱਧਰੋਂ ਨਹੀਂ ਆਇਆ ਤਾਂ ਦੂਜੇ ਪਾਸੇ ਪਲਟ ਕੇ ਮਾਰਿਆ, ਸਿੱਧਾ ਚਿੱਤ ਤੇ ਘੁੱਗਾ ਹੋ ਗਿਆ ਚਿੱਤ ਉਮੇਸ਼ ਮਥੁਰਾ ਦਾ। ਭਾਈ ਸਹੀ ਪੁੱਛੋ ਤੇ ਕੁਸ਼ਤੀ ਬੜੀ ਟੱਕਰ ਦੀ ਹੋਣੀ ਸੀ, ਬੜਾ ਚਿਰ ਹੋਣੀ ਸੀ, ਵੀਹ ਮਿੰਟ ਹੋਣੀ ਸੀ, ਅੱਗੇ ਪੰਜ ਮਿੰਟ ਫੇਰ ਹੋਣੀ ਸੀ, ਫਿਰ ਇਹ ਪੁਆਇੰਟ ਤੇ ਜਾਣੀ ਸੀ, ਫਿਰ ਕੋਈ ਸਿੱਟਾ ਨਿਕਲਣਾ ਸੀ ਜਾਂ ਨਹੀਂ ਨਿਕਲਣਾ ਸੀ।
ਪਰ ਕਿਸੇ ਨੇ ਵੀ ਉਮੀਦ ਨਹੀਂ ਕੀਤੀ ਹੋਣੀ ਕਿ ਇੱਕ ਮਿੰਟ ਦੇ ਵਿੱਚ ਇਹਦਾ ਸਿੱਟਾ ਨਿਕਲੂ, ਉਮੇਸ਼ ਮਥੁਰਾ ਹਾਰ ਜੂ। ਪਰ ਇਹ ਇੱਕ ਦੰਗਲ ਹੈ, ਇਹ ਇੱਕ ਰਣ ਯੁੱਧ ਹੈ, ਇਹ ਇੱਕ ਮੈਦਾਨ ਹੈ, ਕੁਸ਼ਤੀ ਦੰਗਲ ਹੈ। ਇੱਥੇ ਅਖਾੜੇ ਦੇ ਵਿੱਚ ਸਾਨ੍ਹਾਂ ਦੇ ਜਦੋਂ ਭੇੜ ਹੁੰਦੇ ਨੇ, ਕੋਈ ਪਤਾ ਨਹੀਂ ਲੱਗਦਾ ਕਿਹਦਾ ਸਿੰਗ ਟੁੱਟਣਾ ਤੇ ਕਿਹਦਾ ਅੱਜ ਕੜਿੱਕੀ ਕਿਹਨੂੰ ਪੈ ਜਾਣੀ ਹੈ ਤੇ ਕਿੰਨੇ ਜਿੱਤੀ ਬਾਜੀ ਹਾਰ ਜਾਣੀ ਹੈ ਔਰ ਕਿੰਨੇ ਹਾਰਦੇ ਹਾਰਦੇ ਨੇ ਜਿੱਤ ਜਾਣਾ। ਸੋ ਇਹ ਬਈ ਬਹੁਤ ਵਧੀਆ ਮੱਲ ਸੀਗੇ ਦੋਨੇ, ਪਰ ਮਿਰਜ਼ਾ ਇਰਾਨ ਬਹੁਤ ਜ਼ਬਰਦਸਤ ਮੱਲ ਹੋ ਚੁੱਕਾ ਹੈ ਇਸ ਸਮੇਂ ਪੰਜਾਬ ਦੇ ਵਿੱਚ। ਇਹਨੇ ਪੂਰੀ ਆਪਣੀ ਅੱਤ ਕਰਾਈ ਹੋਈ ਹੈ ਔਰ ਅੱਤ ਮਚਾਈ ਹੋਈ ਹੈ ਯਾਰ। ਇਹੋ ਜਿਹਾ ਕਿਹੜਾ ਦੰਗਲ ਹੈ ਜਿੱਥੇ ਮਿਰਜ਼ਾ ਇਰਾਨ ਨਹੀਂ ਪਹੁੰਚਦਾ? ਸੋ ਦੰਗਲ ਕਮੇਟੀਆਂ ਦੀ ਪਹਿਲੀ ਪਸੰਦ ਮਿਰਜ਼ਾ ਇਰਾਨ ਹੈ। ਸੁਭਾਅ ਦਾ ਵੀ ਨੇਕ ਬੰਦਾ ਹੈ, ਹਰ ਥਾਂ ਪਹੁੰਚਦਾ ਹੈ ਔਰ ਕਮੇਟੀਆਂ ਨੂੰ ਕਦੀ ਧੋਖਾ ਵੀ ਨਹੀਂ ਦਿੰਦਾ। ਰੱਬ ਇਹਨੂੰ ਵਧੀਆ ਤੰਦਰੁਸਤੀ ਬਖਸ਼ੇ, ਇੱਦਾਂ ਹੀ ਕੁਸ਼ਤੀਆਂ ਘੁਲਦਾ ਰਹੇ, ਆਪਣੀ ਤਰੱਕੀ ਮਾਣਦਾ ਰਹੇ ਔਰ ਦਨ ਔਰ ਦਰਸ਼ਕਾਂ ਦਾ ਮਨੋਰੰਜਨ ਕਰਾਉਂਦਾ ਰਹੇ। ਸੋ ਦੋਸਤੋ, ਕੁਸ਼ਤੀ ਬਹੁਤ ਵਧੀਆ ਸੀ, ਕੁਸ਼ਤੀ ਹੋਈ ਵੀ ਵਧੀਆ ਔਰ ਕੁਸ਼ਤੀ ਜੇ ਇੱਕ ਮਿੰਟ 'ਚ ਹੋ ਗਈ ਤਾਂ ਇਹ ਵੀ ਜਿਹੜੇ ਦਰਸ਼ਕ ਕੁਸ਼ਤੀ ਪ੍ਰੇਮੀ ਨੇ ਨਾ, ਕੁਸ਼ਤੀ ਦੀਆਂ ਬਰੀਕੀਆਂ ਨੂੰ ਦੇਖਦੇ ਨੇ ਔਰ ਕੁਸ਼ ਮੱਲ ਘੁਲਦੇ ਔਰ ਭਿੜਦੇ ਔਰ ਪਸੀਨੋ ਪਸੀਨੀ ਹੁੰਦੇ ਦੇਖਣਾ ਚਾਹੁੰਦੇ ਨੇ, ਉਹਨਾਂ ਦੀ ਜੇ ਗੱਲ ਕਰੀਏ ਤਾਂ ਉਹਨਾਂ ਦਾ ਮਜ਼ਾ ਇਹੋ ਜਿਹੀਆਂ ਕੁਸ਼ਤੀਆਂ ਵਿੱਚ ਖਰਾਬ ਹੁੰਦਾ ਹੈ। ਜਿਹੜੇ ਤੇਰੇ ਮੇਰੇ ਵਰਗੇ ਗੋਲ ਗੱਪੇ ਖਾ ਕੇ ਸਮੋਸੇ ਟਿੱਕੀਆਂ ਮੇਲੇ 'ਚ ਵੀ ਖਾਣੀਆਂ ਤੇ ਲੰਗਰ ਵੀ ਛਕ ਲੈਣਾ ਇੱਧਰੋਂ ਸਾਰਾ ਕੁਛ ਤੇ ਇੰਜੋਏ ਕਰਨ ਤੇ ਝਾਕੀਆਂ ਮਾਰਨ ਜਾਂਦੇ ਨੇ, ਉਹਨਾਂ ਵਾਸਤੇ ਬਹੁਤ ਵਧੀਆ ਹੋਇਆ, ਮਿੰਟ 'ਚ ਉਹਨਾਂ ਦਾ ਖਹਿੜਾ ਛੁੱਟ ਗਿਆ, ਚਲੋ ਮੇਰੇ ਭਾਈ ਘਰੋਂ ਘਰੀ। ਸੋ ਦੋਸਤੋ, ਕੁਸ਼ਤੀ ਦਾ ਰਿਐਕਸ਼ਨ ਆਪਾਂ ਇਸ ਕਰਕੇ ਕਰਿਆ ਕਿ ਬੜੀ ਸ਼ਾਨਦਾਰ ਕੁਸ਼ਤੀ ਸੀ, ਬਹੁਤ ਵਧੀਆ ਹੋ ਗਈ। ਮਿਰਜ਼ਾ ਇਰਾਨ ਨੇ ਇੱਕ ਮਿੰਟ ਦੇ ਵਿੱਚ ਹੀ ਮਾਲੀ ਦੀ ਕੁਸ਼ਤੀ ਮਾਰ ਲਈ ਔਰ ਆਪਣਾ ਆ ਬੁਗਤਰ ਜਿਹਾ ਆ ਜਿਹੜਾ ਵੀਰ ਹਨੂਮਾਨ ਵਾਲਾ ਵੀਰ ਹਨੂਮਾਨ ਵਾਲੀ ਗਦਾ ਹੈ, ਇਹ ਹਾਸਲ ਕਰ ਲਈ ਔਰ ਨਾਲੇ ਮਾਰ ਲਿਆ ਢਾਈ ਲੱਖ ਰੁਪਈਆ। ਸੋ ਦੋਸਤੋ, ਜਿੱਦਾਂ ਦਾ ਵੀ ਹੈ ਬਹੁਤ ਵਧੀਆ ਹੋਈ ਔਰ ਉਮੀਦ ਕਰਦੇ ਹਾਂ ਕਿ ਅਗਲੀ ਵਾਰ ਉਮੇਸ਼ ਮਥੁਰਾ ਜਿਹਦੇ ਨਾਲ ਵੀ ਲੜੇ ਧਿਆਨ ਨਾਲ ਲੜੇ। ਥੋੜ੍ਹਾ ਜਿਹਾ ਸਾਹ ਲੈ ਕੇ ਆਇਆ, ਪਤਾ ਨਹੀਂ ਆ ਕੋਈ ਸੱਟ ਪੇਟ ਦਾ ਕਾਰਨ ਸੀ, ਦੇਖਿਆ ਨਹੀਂ ਪੰਜਾਬ ਦੇ ਵਿੱਚ। ਸੋ ਮੈਂ ਇਹਦੀ ਸਰਚ ਵੀ ਨਹੀਂ ਜ਼ਿਆਦਾ ਮਾਰੀ, ਮਾਫੀ ਚਾਹਾਂਗਾ ਜੇ ਇਹ ਘੁਲਦਾ ਵੀ ਹੋਵੇ ਇੱਧਰ ਉੱਧਰ ਤੇ, ਪਰ ਅੱਜ ਇਹਦੀ ਸੁਸਤੀ ਜਿਹੜੀ ਸੀ ਉਹ ਲੱਥਣ ਨਹੀਂ ਦਿੱਤੀ ਇਰਾਨ ਨੇ, ਪਹਿਲਾਂ ਹੀ ਇਹਦੀ ਲਾਹ ਤੀ ਸੁਸਤੀ। ਸੋ ਅੱਗੀ ਵਾਰੀ ਜਦੋਂ ਆਊਗਾ ਤਾਂ ਚੁਸਤੀ ਨਾਲ ਆਊਗਾ। ਇਹ ਬੜਾ ਫੁਰਤੀਲਾ ਭਲਵਾਨ ਹੈ, ਕੋਈ ਗੱਲ ਨਹੀਂ, ਹਾਰ ਜਿੱਤ ਹੁੰਦੀ ਰਹਿੰਦੀ ਹੈ, ਕੋਈ ਨਹੀਂ ਉਮੇਸ਼ ਜੀ ਘਬਰਾਉਣਾ ਨਹੀਂ। ਔਰ ਮਿਰਜ਼ਾ ਇਰਾਨ, ਤੁਹਾਡਾ ਕੰਮ ਹੀ ਝੰਡੀ ਦੀਆਂ ਕੁਸ਼ਤੀਆਂ ਮਾਰਨਾ, ਤੁਸੀਂ ਇਹ ਵੀ ਮਾਰਤੀ, ਕੋਈ ਗੱਲ ਨਹੀਂ, ਹਰ ਮੈਦਾਨ ਫਤਿਹ ਕਰਦੇ ਹੋ ਤੁਸੀਂ। ਸੋ ਦੋਸਤੋ, ਵੀਡੀਓ ਚੰਗੀ ਲੱਗੀ ਤੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ ਔਰ ਜੇ ਇੰਨਾ ਕੰਮ ਕਰਨ ਲੱਗਿਆ ਦੇਰ ਲੱਗਦੀ ਹੈ ਤੇ ਸਬਸਕ੍ਰਾਈਬ ਕਰ ਲਓ, ਇਹਦੇ ਵਿੱਚ ਤਾਂ ਕੋਈ ਦੇਰ ਨਹੀਂ ਲੱਗਦੀ। ਬਣੇ ਰਹੋ, ਖੁਸ਼ ਰਹੋ, ਆਬਾਦ ਰਹੋ, ਕੈਨੇਡਾ ਰਹੋ ਜਾਂ ਪੰਜਾਬ ਰਹੋ, ਜਿੱਥੇ ਵੀ ਰਹੋ ਆਬਾਦ ਰਹੋ। ਧੰਨਵਾਦ।